ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਪੀਸੀਐਸ ਅਫਸਰ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਮ ਇੱਕ ਪੱਤਰ ਭੇਜਿਆ ਗਿਆ। ਇਸ ਪੱਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਆਖਿਰ ਕਿਉਂ ਇਹ ਪੱਤਰ ਲਿਖਿਆ ਗਿਆ, ਕਿਉਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਵੱਲੋਂ? ਦਰਅਸਲ ਜੋ ਮੰਗ ਪੱਤਰ ਦਿੱਤਾ ਗਿਆ, ਇਸ ਮੰਗ ਪੱਤਰ ਦੇ ਵਿੱਚ ਜੋ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਨੂੰ ਜਲਦ ਰਿਹਾਅ ਕਰਵਾਉਣ ਦੇ ਲਈ ਲਿਖਿਆ ਗਿਆ। ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਨਾਲ ਜੋ ਅਤਿਆਚਾਰ ਕੀਤਾ ਗਿਆ, ਉਸ ਬਾਬਤ ਇਨਸਾਫ ਦੀ ਗੁਹਾਰ ਲਗਾਈ ਗਈ ਆ। ਤਾਂ ਹੁਣ ਕੀ ਇਹ ਮੰਗ ਪੱਤਰ ਇਸ ਪੀਸੀਐਸ ਅਧਿਕਾਰੀ ਦੇ ਟੇਬਲ ਤੋਂ ਅੱਗੇ ਜਾਵੇਗਾ ਮੁੱਖ ਮੰਤਰੀ ਤੱਕ? ਕੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੱਕ ਇਹ ਜਦੋਂ ਪੱਤਰ ਪਹੁੰਚੇਗਾ ਤਾਂ ਉਸ ਤੋਂ ਬਾਅਦ ਕੋਈ ਗੌਰ ਕੀਤੀ ਜਾਵੇਗੀ? ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਿਹੜਾ ਅਕਸਰ ਹੀ ਗੂੰਜਦਾ ਹੋਇਆ ਉਦੋਂ ਨਜ਼ਰ ਆਉਂਦਾ ਜਦੋਂ ਇਲੈਕਸ਼ਨ ਆਉਂਦੀਆਂ ਨੇ। ਹੁਣ ਵੀ ਲੁਧਿਆਣਾ ਦੇ ਵਿੱਚ ਇਲੈਕਸ਼ਨਾਂ ਨੇ, ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜ਼ਰੂਰ ਉੱਭਰੇਗਾ ਇਹ ਮੁੱਦਾ, ਪਰ ਜਦੋਂ ਇਲੈਕਸ਼ਨਾਂ ਖਤਮ ਹੋ ਜਾਂਦੀਆਂ ਨੇ ਫਿਰ ਇਹ ਮੁੱਦਾ ਠੰਡੇ ਬਸਤੇ ਪੈ ਜਾਂਦਾ। ਕਿਸਾਨ ਯੂਨੀਅਨਾਂ ਦੇ ਵੱਲੋਂ ਹੁਣ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਵੱਲੋਂ ਇਹ ਮੰਗ ਪੱਤਰ ਤਾਂ ਦੇ ਦਿੱਤਾ। ਮੰਗ ਪੱਤਰ ਦੇਣ ਤੋਂ ਬਾਅਦ ਆਖਰ ਕੀ ਭਰੋਸਾ ਮਿਲਿਆ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂ ਦੀ ਜ਼ੁਬਾਨੀ ਸੁਣਾਉਂਦੇ ਆ ਜਿਨ੍ਹਾਂ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ।
ਅੱਜ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਹੋਣ ਦੇ ਨਾਤੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਜਿੱਥੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਡਟਣ ਦਾ ਸਾਨੂੰ ਇੱਕ ਸੰਦੇਸ਼ ਮਿਲਿਆ, ਉਹਦੇ ਤਹਿਤ ਅੱਜ ਵੀ ਜਿਹੜੀ ਲਾ ਐਂਡ ਆਰਡਰ ਉਹ ਫੇਲ ਆ। ਅਸੀਂ ਅੱਜ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਲੋਕਾਂ ਨੇ ਚੁਣਿਆ, ਉਹਦੇ ਤਹਿਤ ਅੱਜ ਇੱਕ ਮੰਗ ਪੱਤਰ ਦੇਣ ਆਏ ਆ ਕਿ ਉਹਦੀ ਤੁਰੰਤ ਐਨ ਐਸ ਏ ਹਟਾਓ। ਦੂਜੀ ਗੱਲ, ਸ਼ੰਭੂ ਮੋਰਚੇ ਤੇ ਸਾਡਾ ਟਰਾਲੀਆਂ ਟਰੈਕਟਰਾਂ ਦਾ ਕੀਤਾ ਗਿਆ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਤੀਜਾ, ਉਹ ਜਿਹੜਾ ਸ਼ੰਭੂ ਬਾਰਡਰ ਤੇ ਭੰਨ ਤੋੜ ਕੀਤੀ ਆ, ਉਹ ਹਰਿਆਣਾ ਗੌਰਮੈਂਟ ਨੇ ਕਿਸਾਨਾਂ ਨੂੰ ਰੋਕਿਆ ਸੀਗਾ, ਨਾ ਕਿ ਕਿਸਾਨਾਂ ਨੇ ਰਸਤਾ ਰੋਕਿਆ। ਤਾਂ ਇਹ ਸਾਡੇ ਤੇ ਐਲੀਗੇਸ਼ਨ ਲਾਉਣਾ ਇਹ ਵੀ ਇੱਕ ਗਲਤ ਗੱਲ ਆ ਸਰਕਾਰ ਦੀ, ਉਹ ਵੀ ਅਸੀਂ ਇਹ 'ਤੇ ਦਿੱਤਾ। ਤੀਜਾ, ਜਿਹੜੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਕਿਉਂ ਉਹਨਾਂ ਨੂੰ ਵਿਚਾਰਿਆਂ ਨੂੰ ਕਾਲ ਕੋਠੜੀਆਂ 'ਚ ਬੰਦ ਰੱਖਿਆ ਗਿਆ? ਅਸੀਂ ਉਹਦੀ ਵੀ ਸਖਤ ਸ਼ਬਦਾਂ 'ਚ ਇੱਕ ਮੁੱਖ ਮੰਤਰੀ ਨੂੰ ਅੱਜ ਮੰਗ ਪੱਤਰ ਭੇਜਿਆ ਏ ਡੀ ਸੀ ਦੇ ਰਾਹੀਂ, ਉਹ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ ਜਿਹੜੇ ਸਜ਼ਾ ਪੂਰੀ ਕਰ ਚੁੱਕੇ। ਤੀਜਾ, ਜਿਹੜੀ ਸਾਡੀ ਸ਼ੰਭੂ ਮੋਰਚੇ ਤੇ ਬੜਾ ਨੁਕਸਾਨ ਹੋਇਆ ਔਰ ਖਨੌਰੀ ਬਾਰਡਰ ਤੇ ਮਹਾਰਾਜ ਸਾਹਿਬ ਜਿਹੜੇ ਪ੍ਰਕਾਸ਼ ਹੋਏ ਤੇ ਉਹਨਾਂ ਦੀ ਤੋਹੀਨ ਕੀਤੀ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ। ਅਸੀਂ ਅਗਲਾ ਐਕਸ਼ਨ ਅਸੀਂ ਹੁਣ ਇਹ ਮੁੱਖ ਮੰਤਰੀ ਨੂੰ ਦੇਣ ਤੋਂ ਬਾਅਦ ਅਗਲੀ ਰਣਨੀਤੀ ਬਣਾਵਾਂਗੇ।
ਅਗਲਾ ਕੋਈ ਐਕਸ਼ਨ ਕਰ ਰਹੇ ਜੀ?